ਸਾਥੀਓ, ਅਸੀਂ ਅੱਜ ਤਾਂ ਇਕੱਠੇ ਹੋਏ ਹਾਂ, ਸਾਡੀ ਇੱਕ ਸਾਰਿਆਂ ਨੂੰ ਮੈਸੇਜ ਕਰਿਆ, 20/1/2025 ਨੂੰ ਨਾਮਜ਼ਦਗੀ ਪੱਤਰ ਭਰਨੇ ਹੈ। 22/1/2025 ਜਿਸ ਦੀ ਲਾਸਟ ਮਿਤੀ ਹੈ। 23/1/2025 ਨੂੰ ਨਾਮ ਆਪਣੇ ਵਾਪਸ ਲੈ ਸਕਦੇ ਨੇ ਤੇ 23/1/2025 ਨੂੰ ਸ਼ਾਮ ਨੂੰ 5 ਵਜੇ ਤੱਕ ਅਸੀਂ ਜਿਹੜਾ ਚੋਣ ਨਿਸ਼ਾਨ ਹੈ, ਚੋਣ ਕਮੇਟੀ ਉਹ ਜਿਹੜੇ ਵੀ ਨੁਮਾਇੰਦੇ ਸਾਡੇ ਇਸ ਨੂੰ ਵਿੱਚ ਆਪਣੀ ਫੀਸਾਂ ਭਰਨਗੇ, ਅਸੀਂ ਉਹਨਾਂ ਨੂੰ ਚੋਣ ਨਿਸ਼ਾਨ ਦੇ ਦਿਆਂਗੇ। ਤੇ ਮੇਰੇ ਸਾਰੇ ਵਾਲਮੀਕੀ ਭਾਈਚਾਰੇ, ਜਿੰਨੀ ਵੀ ਸਾਡੀ ਕਲੋਨੀ ਹੈ, ਬਾਬਾ ਜੀਵਨ ਸਿੰਘ ਨਗਰ, ਨਿਊ ਵਾਲਮੀਕ ਕਲੋਨੀ, ਸ਼ਹੀਦ ਊਧਮ ਸਿੰਘ ਨਗਰ, ਕੱਲਰ ਕਲੋਨੀ, ਬਾਬੂ ਸਿੰਘ ਕਲੋਨੀ ਤੇ ਵੱਖ-ਵੱਖ ਕਲੋਨੀਆਂ ਜਿਹੜੀ ਸਾਡੇ ਨਾਲ ਸ਼ਮੂਲੀਅਤ ਕਰਦੀਆਂ ਸਾਡੇ ਵਿੱਚ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਵੀ ਜਿਸ ਹਰ ਇੱਕ ਕਲੋਨੀ ਵਾਲਾ ਬੰਦਾ, ਇਸ 'ਚ ਚੋਣ ਬਿਲਕੁਲ ਓਪਨ ਹੈ। ਕੋਈ ਵੀ ਬੰਦਾ 5000 ਰੁਪਏ ਫੀਸ ਭਰ ਕੇ ਚੋਣ ਕਮੇਟੀ ਕੋਲ ਆਪਣਾ ਚੋਣ ਨਿਸ਼ਾਨ ਤੇ ਆਪਣੇ ਨਾਮਜ਼ਦਗੀ ਪੱਤਰ ਜਮ੍ਹਾਂ ਕਰ ਸਕਦਾ ਹੈ। 31/1/2025 ਨੂੰ ਇਹਦਾ ਚੋਣ ਪ੍ਰਚਾਰ ਲਾਸਟ ਡੇਟ ਹੈ। 1 ਤਰੀਕ ਨੂੰ ਕੋਈ ਚੋਣ ਪ੍ਰਚਾਰ ਨਹੀਂ ਹੋਏਗਾ। 2/2025 ਦਿਨ ਐਤਵਾਰ ਨੂੰ ਸਾਡੇ ਤਿੰਨ ਥਾਂ ਦੇ ਵਿੱਚ ਚੋਣਾਂ ਪੈਣੀਆਂ ਨੇ, ਜਿਹੜੀ ਪਹਿਲਾਂ ਹੈ ਬਾਬਾ ਜੀਵਨ ਸਿੰਘ ਨਗਰ, ਦੂਸਰੀ ਨਿਊ ਵਾਲਮੀਕ ਕਲੋਨੀ, ਤੀਜੀ ਜਗ੍ਹਾ ਜਿਹੜੀ ਸਾਡੀ ਹੈ ਉਹ ਰਤਨ ਨਗਰ ਐਫ ਹੈ। ਇੱਥੇ ਸਾਡੀ ਚੋਣ ਕਮੇਟੀਆਂ ਦੇ ਮੈਂਬਰ ਹੋਣਗੇ, ਉਹ ਉਹਨਾਂ ਕੋਲ ਬੈਲਟ ਪੇਪਰ ਰਾਹੀਂ ਇਹ ਵੋਟਾਂ ਪੈਣਗੀਆਂ। ਸਾਰੇ ਵਾਲਮੀਕਨ ਕੌਮ ਦੇ ਭਾਈਚਾਰੇ ਨੂੰ ਹੱਥ ਜੋੜ ਕੇ ਬਾਬਾ ਬੀ ਆਰ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਅਪੀਲ ਹੈ ਕਿ ਇਹ ਜਿਹੜੀ ਚੋਣਾਂ ਨੇ ਬੜੇ ਸ਼ਾਂਤਮਈ ਢੰਗ ਨਾਲ ਆਪਾਂ ਭੁਗਤਾਣੀਆਂ ਨੇ ਤੇ ਆਪਾਂ ਇਸ ਨੂੰ ਬਹੁਤ ਹੀ ਸੁਚਾਰੂ ਢੰਗ ਨਾਲ, ਜਿਸ ਦਾ ਸਮਾਂ 7:04 ਮਿੰਟ ਤੱਕ ਹੈ ਤੇ ਇਸੇ ਦਿਨ ਚੋਣ ਦੇ ਨਤੀਜੇ ਐਲਾਨੇ ਜਾਣਗੇ। ਜਿਹੜਾ ਵੀ ਚੁਣਾਵ ਜਿੱਤੇਗਾ, ਇਸੇ ਦਿਨ ਹੀ ਅਸੀਂ ਇਸ ਨੂੰ ਇਹਦੀ ਘੋਸ਼ਣਾ ਕਰ ਦੇਂਗੇ ਜਿਹੜੀ ਸਾਡੀ ਚੋਣ ਕਮੇਟੀ ਹੋਈ।
ਦਾ ਸਮਾਂ 20 ਤਰੀਕ, 20 ਜਨਵਰੀ ਤੋਂ ਲੈ ਕੇ 22 ਜਨਵਰੀ ਤੱਕ ਫੀਸ ਭਰਨੀ ਆ ਔਰ 23 ਤਰੀਕ ਤੱਕ ਉਹ ਵਾਪਸੀ ਲੈ ਸਕਦਾ 4 ਵਜੇ ਤੱਕ। 5 ਵਜੇ ਜਿਹੜੇ ਉਹ ਅਸੀਂ ਨਿਸ਼ਾਨ ਦਿਆਂਗੇ। ਉਸ ਤੋਂ ਬਾਅਦ 2 ਫਰਵਰੀ ਨੂੰ ਵੋਟਾਂ ਪੈਣਗੀਆਂ ਤਿੰਨ ਥਾਂ ਤੇ। ਪਹਿਲੇ ਨੰਬਰ ਤੇ ਬਾਬਾ ਜੀਵਨ ਸਿੰਘ ਨਗਰ, ਦੂਜੇ ਨੰਬਰ ਤੇ ਵਾਲਮੀਕ ਕਲੋਨੀ ਤ੍ਰਿਪੜੀ ਔਰ ਫਿਰ ਰਤਨ ਨਗਰ ਐਫ ਦੇ ਵਿੱਚ, ਕਿ ਬੋਰਡ ਦਾ ਦਾਇਰਾ ਜਿਹੜਾ ਹੈਗਾ ਉਹ ਜ਼ਿਆਦਾ ਹੈ, ਇਸ ਕਰਕੇ ਤਿੰਨ ਥਾਂ ਤੇ ਡਿਵਾਈਡ ਕੀਤੀ ਜਾਣਗੀਆਂ। ਔਰ ਉਹ ਵਾਲਮੀਕੀ ਭਾਈਚਾਰੇ ਤੋਂ ਅਸੀਂ ਜਿਹੜੀ ਹੈ ਰਿਕੁਐਸਟ ਕੀਤੀ ਸਾਰੇ ਭਾਈਚਾਰੇ ਨੂੰ ਵੀ ਇੱਕ ਆਪਾਂ ਸਮਾਜ ਦੇ ਭਲਾਈ ਲਈ, ਸਮਾਜ ਦੇ ਕੰਮ ਕਰਨ ਲਈ, ਜਿਸ ਤਰ੍ਹਾਂ ਬੇਰੁਜ਼ਗਾਰੀ ਵੱਧ ਰਹੀ ਆ, ਉਹਦੇ ਲਈ ਸਮਾਜ ਦੇ ਹੋਰ ਵੀ ਕਈ ਕੰਮ ਐਸੇ ਨੇ ਜਿਹੜੇ ਬਹੁਤ ਨਹੀਂ ਕਰਾ ਸਕਦਾ ਹਰ ਇੱਕ ਵਿਅਕਤੀ। ਸਮਾਜ ਦੇ ਕੰਮ ਕਰਾਉਣ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਔਰ ਸਾਰੇ ਵਾਲਮੀਕੀ ਭਾਈਚਾਰੇ ਨੂੰ ਅਪੀਲ ਹੈ ਵੀ ਉਹ ਵੱਧ ਚੜ੍ਹ ਕੇ ਹਿੱਸਾ ਲੈਣ ਇਹ ਵੋਟਾਂ ਜਿਹੜੀਆਂ ਆ, ਤਾਂ ਕਿ ਇਮਾਨਦਾਰੀ ਨਾਲ ਇੱਕ ਵਿਅਕਤੀ ਨੂੰ ਆਪਾਂ ਜਿਤਾ ਸਕੀਏ, ਕੈਂਡੀਡੇਟ ਨੂੰ। ਔਰ ਉਹ ਜਿੱਤਣ ਤੋਂ ਬਾਅਦ ਇੱਕ ਕਮੇਟੀ ਬਣਾਈ ਜਾਊਗੀ, ਉਹ ਵੀ ਸਭ ਦੇ ਸਹਿਯੋਗ ਨਾਲ ਹਰ ਇੱਕ ਮਹੱਲੇ ਤੋਂ ਦੋ ਦੋ ਮੈਂਬਰ ਲਿੱਤੇ ਜਾਣਗੇ ਤਾਂ ਜੋ ਉਹ ਸਮਾਜ ਦੇ ਕੰਮ ਕਰ ਸਕਣ।
ਇਸ ਦੀ ਹਜੇ ਅਸੀਂ ਸਿਰਫ ਜਿਹੜੀ ਚੋਣ ਹੈ, ਉਹ ਪ੍ਰਧਾਨਗੀ ਵਾਸਤੇ ਕਰਾ ਰਹੇ ਹਾਂ। ਪ੍ਰਧਾਨਗੀ ਤੋਂ ਬਾਅਦ ਉਸ ਦੇ ਵਿੱਚ ਸਾਰੀ ਕਲੋਨੀਆਂ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਹੋਣਗੇ, ਚੇਅਰਮੈਨ, ਸੈਕਟਰੀ ਜਾਂ ਕੈਸ਼ੀਅਰ ਜੋ ਵੀ ਹੋਏਗਾ, ਉਹ ਪ੍ਰਧਾਨਗੀ ਫਿਰ ਹਰ ਇੱਕ ਕਲੋਨੀ ਦੇ ਵਿੱਚੋਂ ਹਰ ਇੱਕ ਕਲੋਨੀ ਦੇ ਦੋ ਦੋ ਚਾਰ ਚਾਰ ਮੈਂਬਰ ਲੈ ਕੇ ਇਸ ਨੂੰ ਬਹੁਤ ਵੱਡੇ ਰੂਪ ਦੇ ਵਿੱਚ ਅਸੀਂ ਇੱਕ ਸੁਸਾਇਟੀ ਨੂੰ ਬਣਾਵਾਂਗੇ ਪੂਰੇ ਪਟਿਆਲੇ ਦੀ।
ਟੋਟਲ ਕਿੰਨੇ ਮੈਂਬਰ ਹੈਗੇ ਜੀ ਆਪਣੇ ਸੁਸਾਇਟੀ ਦੇ?
ਸਾਡੀ ਜਿਹੜੀ ਚੋਣ ਕਮੇਟੀ ਹੈ, ਉਸ ਦੇ ਫਿਲਹਾਲ 31 ਮੈਂਬਰ ਹੈ। ਇਸ ਤੋਂ ਬਾਅਦ ਪ੍ਰਧਾਨਗੀ ਦੀ ਜਿਹੜੀ ਚੋਣ ਹੈ, ਜਿਹੜੇ ਬਈ ਨੁਮਾਇੰਦਗੀ ਆਪਣੀ ਚੋਣ ਉਹ ਕਰਨਗੇ, ਉਸ ਤੋਂ ਬਾਅਦ ਇੱਕ ਜਿਹੜਾ ਪ੍ਰਧਾਨ ਹੋਊਗਾ, ਉਹ ਫਿਰ ਚੋਣ ਕਮੇਟੀ ਆ ਸਾਰੇ ਦੇ ਕਲੋਨੀਆਂ ਦੇ ਵਿੱਚ ਬੈਠ ਕੇ ਇੱਕ ਮਤਾ ਪਾਸ ਕੀਤਾ ਜਾਊਗਾ, ਜਿਸ ਨੂੰ ਕਿ ਜਿਹੜੇ ਸਮਾਜ ਦੇ ਵਿੱਚ ਤਰੁੱਟੀਆਂ ਨੇ ਸਾਡੀ, ਉਹਨੂੰ ਦੂਰ ਕਰਨ ਵਾਸਤੇ ਇਹ ਸੁਸਾਇਟੀ ਅਸੀਂ ਬਣਾਈ ਹੈ। ਤੇ ਇਸ ਦੇ ਹਰ ਕਲੋਨੀ ਦੇ ਬੰਦਿਆਂ ਨੂੰ ਅਸੀਂ ਵਿੱਚ ਲੈ ਕੇ ਸਾਰਿਆਂ ਨੂੰ ਸਾਂਝ ਨਾਲ, ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖ ਕੇ ਕੌਮ ਵਾਸਤੇ ਤੇ ਆਪਣੀ ਜਿਹੜੀ ਵਾਲਮੀਕਨ ਕੌਮ ਹੈ, ਉਸ ਦੇ ਵਾਸਤੇ ਵਧੀਆ ਕੰਮ ਕਰਨ ਦੀ ਸੋਚ ਰੱਖਾਂਗੇ।
ਸੋ ਕਿਹੜੇ ਨਿਯਮ ਨਾਲ, ਕੋਈ ਨਿਯਮ ਬਣਾਏ ਗਏ ਨੇ ਪ੍ਰਧਾਨਗੀ ਦੀ ਚੋਣ ਲੜਨ ਦੇ? ਜਿਵੇਂ ਤੁਸੀਂ ਕੋਈ ਨਿਯਮ ਵੀ ਇਹਦੇ ਵਿੱਚ ਹੋਣਗੇ ਇਹਦੇ?
ਇਹਦੇ ਚੋਣ 'ਚ ਨਿਯਮ ਨੇ ਵੀ ਕੋਈ ਵੀ ਬੰਦਾ ਨਸ਼ਾ ਕਰਕੇ ਚੋਣ ਪ੍ਰਚਾਰ ਨਹੀਂ ਕਰੇਗਾ ਤੇ ਕਿਸੇ ਦੇ ਵੀ ਪੋਸਟਰ ਦੇ ਉੱਪਰ ਪੋਸਟਰ ਨਹੀਂ ਲਗਾਏਗਾ। ਕਿਸੇ ਵੀ ਬਾਹਰਲੀ ਬੰਦੇ ਨੂੰ ਚੋਣ ਪ੍ਰਕਿਰਿਆ ਦੇ ਵਿੱਚ ਸ਼ਾਮਿਲ ਹੋਣ ਦੀ ਅਪੀਲ ਨਹੀਂ ਹੈ। ਇਕੱਲੇ ਵਾਲਮੀਕੀ ਭਾਈਚਾਰੇ ਨੂੰ ਇਸ ਦੇ ਵਿੱਚ ਸ਼ਮੂਲੀਅਤ ਕਰਨ ਦੀ ਜਾਂ ਪ੍ਰਚਾਰ ਕਰਨ ਦੀ ਇਜਾਜ਼ਤ ਹੈ।
ਕਿੰਨੇ ਵੋਟਰ?
ਵੋਟਰ ਕਿੰਨਾ ਹੈ ਤੁਹਾਡਾ ਜੀ?
ਵੋਟਰ ਸਾਡੇ ਕੋਲ 3500, 4000।
ਤੇ ਇਹ ਜਿਹੜੀ ਹੈ ਇੱਕ ਤੁਸੀਂ ਬਣਾ ਰਹੇ ਹੋ ਬਾਡੀ, ਇਹ ਜ਼ਿਲ੍ਹੇ ਲੈਵਲ ਦੀ ਹੈ, ਸਟੇਟ ਲੈਵਲ ਦੀ ਹੈ?
ਜ਼ਿਲ੍ਹੇ ਲੈਵਲ ਦੀ, ਪਟਿਆਲਾ ਜ਼ਿਲ੍ਹੇ ਲੈਵਲ।
ਪਟਿਆਲਾ ਜ਼ਿਲ੍ਹਾ।
ਤੇ ਇਹ ਇਲੈਕਸ਼ਨ ਕਰਾਉਣ ਵਾਸਤੇ ਤੁਸੀਂ ਕੋਈ ਇਲੈਕਸ਼ਨ ਬਾਡੀ ਵੀ ਬਣਾਈ ਹੈ ਜੀ?
ਇਲੈਕਸ਼ਨ ਬੋਡੀ ਬਣਾਈ ਹੈ, ਜਿਹਦੇ ਚੇਅਰਮੈਨ ਰਾਮ ਕਿਸ਼ਨ ਜੀ ਹੈ, ਕੈਸ਼ੀਅਰ ਬੰਟੀ ਪੰਕਜ ਜੀ ਹੈ, ਸੈਕਟਰੀ ਸਾਡੇ ਭੁਪਿੰਦਰ ਸਿੰਘ ਚੌਧਰੀ ਸਾਹਿਬ ਹੈ, ਰਾਮ ਪ੍ਰਸਾਦ ਸੋਤਾ ਜੀ ਨੇ। ਇਸ ਦੇ ਵਿੱਚ 31 ਮੈਂਬਰੀ ਚੋਣ ਕਮੇਟੀ ਹੈ।